ਆਹ ਦੇਖੋ ਜੀ, ਜਿਹੜਾ ਇਹ ਸਥਾਨ ਹੈ ਨਾ, ਇਹ ਜਦੋਂ ਆਪਾਂ ਚੰਡੀਗੜ੍ਹ ਤੋਂ ਸ਼ਿਮਲੇ ਨੂੰ ਜਾਂਦੇ ਆ ਨਾ, ਸ਼ਿਮਲੇ ਤੋਂ ਦਸ ਬਾਰਾਂ ਕਿਲੋਮੀਟਰ ਪਹਿਲਾ ਅੱਡਾ ਆਉਂਦਾ ਹੈ ਇੱਕ ਤਾਰਾ ਦੇਵੀ ਦਾ। ਇੱਥੇ ਤਾਰਾ ਦੇਵੀ ਦਾ ਸਕਾਊਟ ਐਂਡ ਗਾਈਡ the campus ਹੈ, ਬੱਚੇ ਕੈਂਪ ਲਾਉਣ ਆਉਂਦੇ ਆ ਇੱਥੇ। ਤੇ ਇੱਥੇ ਤਾਰਾ ਦੇਵੀ ਦਾ ਇੱਕ ਲੱਕੜ ਦਾ ਬਣਿਆ ਹੋਇਆ ਬਹੁਤ ਸੋਹਣਾ ਮੰਦਿਰ ਵੀ ਹੈ ਤੇ ਬਹੁਤ ਸੋਹਣੀ ਲੋਕੇਸ਼ਨ ਹੈ ਇੱਥੋਂ ਦੀ। ਆਸੇ-ਪਾਸੇ ਬਹੁਤ ਸੋਹਣੇ ਚੀਲ ਦੇ ਦਰਖਤ ਹੈ, ਬੜੀ ਹਰਿਆਲੀ ਹੈ। ਤੇ ਇੱਥੋਂ ਸਾਹਮਣੇ ਸ਼ਿਮਲਾ ਦੀਆਂ ਜਿਹੜੀਆਂ ਬਿਲਡਿੰਗਾਂ ਨਾ ਸਾਰੀਆਂ ਉਹ ਇੱਥੋਂ ਦੀਂਹਦੀਆਂ। ਇੱਥੋਂ ਤੱਕ ਕਿ ਜਿਹੜਾ ਇੱਥੇ ਸ਼ਿਮਲਾ ਦਾ ਸੰਸਦ ਭਵਨ ਹੈ ਨਾ, ਅਸੈਂਬਲੀ ਹਾਲ, ਉਹ ਵੀ ਇੱਥੋਂ ਸਾਫ਼ ਨਜ਼ਰ ਆਉਂਦਾ ਜਦੋਂ ਮੌਸਮ ਸਾਫ਼ ਹੁੰਦਾ। ਤੇ ਜਿਹੜਾ ਹਿੱਜ ਦੇ ਉੱਪਰ ਤਿਰੰਗਾ ਝੰਡਾ ਲੱਗਿਆ ਵਾ, ਉਹ ਵੀ ਇੱਥੋਂ ਦੀਂਹਦਾ ਜਦੋਂ ਮੌਸਮ ਸਾਫ਼ ਹੁੰਦਾ। ਹੁਣ ਦੇਖੋ ਇੱਧਰਲੇ ਪਾਸੇ ਦੇਖੋ ਤੁਸੀਂ, ਆਹ ਬੱਦਲ ਦਿਖ ਰਹੇ ਆ ਨਾ, ਬੱਦਲ ਇਹ ਨੀਵੇਂ ਆ ਤੇ ਪਹਾੜ ਇੱਥੋਂ ਉੱਚੇ ਆ। ਬੜਾ ਹੀ ਮੌਸਮ ਸੁਹਾਵਣਾ, ਠੰਡਾ ਮੌਸਮ ਹੈ। ਅੱਜ ਕੱਲ੍ਹ ਜਿਵੇਂ ਜੂਨ ਦਾ ਮਹੀਨਾ ਨਾ, ਤੇ ਇੱਥੇ ਮਿੱਠੀ ਮਿੱਠੀ ਬਹੁਤ ਸੋਹਣੀ ਠੰਡ ਆ, ਬਹੁਤ ਹੀ ਵਧੀਆ ਇਹ ਜਗ੍ਹਾ ਹੈ।
ਅਕਾਲ।
ਆਹ ਪੁਰਾਣੇ ਚੀਲ ਦੇ ਦਰਖਤ ਹੈ ਸਾਰੇ। ਇੱਥੇ ਦਰਖਤ ਨਾ ਕੱਟਣ ਤੇ ਪਾਬੰਦੀ ਹੈ ਹਿਮਾਚਲ ਦੇ ਵਿੱਚ, ਜੰਗਲਾਂ ਦੇ ਵਿੱਚ ਨਾ, ਤੇ ਆਪ ਦੀ ਆਪ ਦਰਖਤ ਡਿੱਗ ਪੈਂਦੇ, ਇਹਨਾਂ ਨੂੰ ਕੋਈ ਛੇੜਦਾ ਨਹੀਂ। ਡਿੱਗੇ ਪਏ ਦਰਖਤ ਉਵੇਂ ਜਿਹੇ ਪਏ ਰਹਿੰਦੇ ਆ, ਇਹ ਗਲ ਸੜ ਤਾਂ ਜਾਂਦੇ ਆ, ਪਰ ਇਹਨਾਂ ਨੂੰ ਕੋਈ ਵਰਤੋਂ ਦੇ ਵਿੱਚ ਨਹੀਂ ਲਿਆਉਂਦਾ, ਕਿਉਂਕਿ ਇੱਥੇ ਨਾ ਦਰਖਤ ਕੱਟਣ ਦੇ ਉੱਤੇ ਪਾਬੰਦੀ ਲੱਗੀ ਆ। ਪੁਰਾਣੇ ਦਰਖਤ ਤੁਹਾਨੂੰ ਇੱਥੇ ਜੇ ਦਿਖ ਗਏ, ਚੀਲ ਦੇ ਦਰਖਤ ਆ ਜਿਹੜੇ ਇੱਧਰ। ਤੇ ਆਹ ਦੇਖੋ ਇਸ ਦਰਖਤ ਨਾ, ਮੈਨੂੰ ਪਤਾ ਵੀ ਇਹ ਸੌ ਸੌ ਸਾਲ ਪੁਰਾਣੇ ਦਰਖਤ ਵੀ ਇੱਥੇ ਹੋ ਸਕਦੇ ਵੀ ਇੰਨੇ ਪੁਰਾਣੇ ਹੋਣ। ਤੇ ਆਪਣੇ ਆਪ ਦਰਖਤ ਜਦੋਂ ਬਾਹਲਾ ਬੁੱਢਾ ਹੋ ਜਾਂਦਾ, ਉਹ ਡਿੱਗ ਪੈਂਦਾ। ਤੇ ਇਸ ਤਰ੍ਹਾਂ ਇੱਥੇ ਹਰਿਆਲੀ ਦਾ ਕਾਰਨ ਇਹੀ ਹੈ ਵੀ ਦਰਖਤ ਨਹੀਂ ਇੱਥੇ ਕੱਟ ਸਕਦਾ, ਕੱਟਣ ਨਹੀਂ ਦਿੰਦੇ ਦਰਖਤ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਦਰਖਤ ਕੱਟਣ ਤੇ ਪਾਬੰਦੀ ਹੈ ਨਾ, ਇੱਥੇ ਵੀ ਦਰਖਤ ਕੱਟਣ ਤੇ ਪਾਬੰਦੀ ਹੈ। ਇਸ ਤੋਂ ਵੀ ਆਪਾਂ ਉੱਪਰ ਜਾਂਦੇ ਹਾਂ ਹੁਣ ਥੋੜ੍ਹਾ ਜਿਹਾ, ਉੱਥੋਂ ਦਾ ਵਿਊ ਵੀ ਤੁਹਾਨੂੰ ਜਾ ਕੇ ਫਿਰ ਆਪਾਂ ਦਿਖਾਉਣੇ ਆ। ਇਹ ਨਾ ਪਹਾੜੀ ਦਰਖਤ ਹੈ, ਐਵੇਂ ਆਪਾਂ ਇਹਨਾਂ ਦਾ ਕੋਈ ਨਾਂ ਆਪ ਦੇ ਨੇ ਕੁਛ ਮਰਜ਼ੀ ਧਰ ਦਈਏ, ਪਰ ਆਪਾਂ ਨੂੰ ਨਹੀਂ ਨਾਂ ਦਾ ਪਤਾ ਵੀ ਕੀ ਹੈ ਇਹਨਾਂ ਦਾ। ਜ਼ਿਆਦਾ ਆਪਾਂ ਨੂੰ ਪਤਾ ਵੀ ਦੇਵਦਾਰ ਦੇ ਰੁੱਖ ਹੈ, ਦਿਆਰ ਦੇ ਰੁੱਖ ਹੈ, ਚੀਲ ਦੇ ਰੁੱਖ ਹੈ, ਇਹੀ ਦਰਖਤ ਸਾਨੂੰ ਲੱਗਦੇ ਵੀ ਉਹੀ ਹੈ। ਇੱਥੇ ਤੁਸੀਂ ਦੇਖੋ ਆਹ ਨਾ ਬੜੇ ਬੜੇ ਸੋਹਣੇ ਛੋਟੇ ਛੋਟੇ ਪੀਲੇ ਫੁੱਲ ਆ, ਦੇਖੋ ਆਹ ਦੇਖੋ ਰੰਗ ਬਰੰਗੇ, ਕਿਤੇ ਪੀਲੇ ਆ ਕਿਤੇ ਲਾਲ ਆ। ਇਹ ਇਹ ਕੁਦਰਤ ਵੱਲੋਂ ਆਪਣੇ ਆਪ ਹੀ ਉਗਦੇ ਆ, ਆਪਣੇ ਆਪ ਹੀ ਕੁਦਰਤ ਇਹਨਾਂ ਦਾ ਬੀਜ ਨਾ ਸੰਭਾਲ ਕੇ ਰੱਖ ਲੈਂਦੀ ਹੈ। ਤੇ ਜਦੋਂ ਅੱਜ ਕੱਲ੍ਹ ਬਰਸਾਤ ਦੀ ਰੁੱਤ ਹੁੰਦੀ ਹੈ, ਉਦੋਂ ਇਹ ਫੁੱਲ ਆਪਣੇ ਆਪ ਹੀ ਬੜੇ ਸੋਹਣੇ ਸੋਹਣੇ ਖਿੜਦੇ ਆ, ਕੋਈ ਪੀਲੇ ਆ, ਕੋਈ ਚਿੱਟੇ ਆ, ਤੇ ਇਹ ਨਾ ਬੜਾ ਹੀ ਸੋਹਣਾ ਇੱਥੇ ਫਿਰ ਰੰਗੀਨ ਮੌਸਮ ਬਣ ਜਾਂਦਾ। ਆਪਾਂ ਕਹਿ ਸਕਦੇ ਆ ਵੀ ਬੜਾ ਜੀ ਲੱਗਦਾ ਇੱਥੇ। ਇੱਕ ਤਾਂ ਪ੍ਰਦੂਸ਼ਣ ਹੈ ਨਹੀਂ ਬਿਲਕੁਲ ਹੀ ਇੱਥੇ, ਇੱਕ ਗਰਮੀ ਹੈ ਨਹੀਂ, ਤੇ ਸ਼ਾਂਤਮਈ ਮਾਹੌਲ ਆ। ਉਧਰ ਹੁਣ ਸਾਹਮਣੇ ਦੇਖੋਗੇ ਨਾ ਤੁਸੀਂ, ਉਧਰ ਹੁਣ ਬੱਦਲ ਦੇਖੋ, ਉਹ ਨੀਵੇਂ ਫਿਰਦੇ ਆ, ਪਹਾੜ ਉੱਚੇ ਆ। ਤੇ ਕਈ ਵਾਰੀ ਇੱਥੇ ਜਦੋਂ ਆਪਾਂ ਖੜੇ ਹੁੰਦੇ ਆ ਨਾ ਪਹਾੜਾਂ ਤੇ, ਸਾਡੇ ਕੋਲ ਦੀ ਹੌਲੀ ਹੌਲੀ ਬੱਦਲ ਲੰਘ ਜਾਂਦੇ ਆ, ਜਿਵੇਂ ਧੂੰਆਂ ਨਹੀਂ ਲੰਘਦਾ ਹੁੰਦਾ, ਇਸ ਤਰ੍ਹਾਂ ਬੱਦਲ ਐਂ ਲੰਘ ਜਾਂਦੇ ਆ। ਤੇ ਬੜਾ ਹੀ ਸੋਹਣਾ ਇੱਥੋਂ ਦਾ ਨਾ ਵਾਤਾਵਰਨ ਹੈ। ਤੇ ਸ਼ਿਮਲੇ ਜਾਂਦੇ, ਸ਼ਿਮਲੇ ਤਾਂ ਬਹੁਤ ਜ਼ਿਆਦਾ ਭੀੜ ਹੈ। ਇਹ ਸ਼ਿਮਲੇ ਤੋਂ ਪਹਿਲਾਂ ਆ ਜਾਂਦਾ ਜਿਹੜਾ ਤਾਰਾ ਦੇਵੀ ਹੈ, ਇੱਥੇ ਕੋਈ ਭੀੜ ਭੜੱਕਾ ਨਹੀਂਗਾ, ਪਰ ਰਹਿਣ ਵਾਸਤੇ ਇੱਥੇ ਜਗ੍ਹਾ ਤਾਂ ਮਿਲ ਜਾਂਦੀ ਹੈ। ਇੱਥੇ ਕਿਤੇ ਥੱਲੇ ਵੀ ਹੋਟਲ ਹਾਟਲ ਰਹਿ ਕੇ ਲੈ ਕੇ ਬੰਦਾ ਰਹਿ ਸਕਦਾ, ਤੇ ਉੱਪਰ ਘੁੰਮਣਾ ਹੋਵੇ ਤਾਂ ਇੱਥੇ ਕੋਈ ਰੋਕ ਨਹੀਂ। ਇੱਥੇ ਆ ਕੇ ਤੁਸੀਂ ਦੋ ਘੰਟੇ ਰਹੋ, ਦੇਖ ਕੇ ਸਾਰਾ ਕੁਝ ਮੁੜ ਜਾਓ ਤੁਸੀਂ ਇੱਥੇ।
ਤੇ ਆਹ ਕੀ ਆ ਗਿਆ ਜੀ? ਆਹ ਇੱਧਰ ਜਿਹੜੇ ਲੱਗੇ ਹੋਏ ਆ ਜੀ?
ਇਹ ਇਹ ਆਪਾਂ ਬੰਬੂ ਕਹਿੰਦੇ, ਵਾਂਸ ਹੈ ਜੀ ਇਹ।
ਠੀਕ ਹੈ ਜੀ।
ਹਾਂ, ਇਹ ਬਾਂਸ ਆ, ਹਜੇ ਪੂਰਾ ਨਹੀਂ ਇਹ ਪ੍ਰਫੁੱਲਤ ਹੋਇਆ, ਇਹ ਵੀ ਆਪਣੇ ਆਪ ਹੀ ਉੱਗ ਰਿਹਾ। ਆਹ ਪੁਰਾਣੇ ਸਮੇਂ ਦੇ ਵਿੱਚ ਨਾ ਜਦੋਂ ਪਾਣੀ ਦੇ ਵਾਸਤੇ ਜਿਹੜੀ ਜ਼ਰੂਰਤ ਪੈਂਦੀ ਸੀ, ਇਹ ਵੱਡੀਆਂ ਡਿੱਗੀਆਂ ਬਣੀਆਂ ਸੀਗੀਆਂ। ਬਹੁਤਾ ਸਮਾਂ ਤਾਂ ਨਹੀਂ ਇਹ ਕਹਿ ਸਕਦੇ ਹੋਈਆਂ ਬਣੀਆਂ ਨੂੰ ਇਹਨੂੰ, ਮਤਲਬ ਫੇਰ ਵੀ ਵੀਹ ਤੀਹ ਸਾਲ
ਹੁਣ ਤਾਂ ਵਾਹਵਾ ਗੰਦ ਪਿਆ ਪਿਆ ਇਹਦੇ ਵਿੱਚ ਹੀ।
ਹੈ ਜੀ?
ਹਾਂ, ਵਾਹਵਾ ਗੰਦ ਪਿਆ ਪਿਆ।
ਹੁਣ ਤਾਂ ਗੰਦ ਫਿਰ ਬੰਦ ਪਈਆਂ ਨਾ ਇਹ। ਹੁਣ ਪਾਣੀ ਦਾ ਦੂਜਾ ਸਿਸਟਮ ਚੱਲ ਪਿਆ, ਪਾਣੀ ਇੱਧਰ ਸਪਲਾਈ ਆ ਜਾਂਦੀ ਸ਼ਹਿਰ ਤੋਂ, ਤੇ ਉਂਝ ਇਹ ਪਾਣੀ ਵਾਸਤੇ ਉਦੋਂ ਇਹ ਵਰਤੀਆਂ ਨੇ। ਪਾਣੀ ਇਹਨਾਂ ਦੇ ਵਿੱਚੋਂ ਮੀਂਹ ਦਾ ਪਾਣੀ ਇਕੱਠਾ ਹੋ ਜਾਂਦਾ ਸੀਗਾ, ਉਹ ਵਰਤ ਲੈਂਦੇ ਸੀਗੇ।
ਆ ਪਤਾ।
ਹਾਂ।
ਆ ਆਪਣਾ ਉਹ ਨਹੀਂ ਆ ਗਿਆ ਜੀ ਜਿਹੜਾ ਆਪਣਾ ਕੈਨੇਡਾ ਦਾ ਝੰਡੇ ਦੇ ਵਿੱਚ ਲੱਗਿਆ ਹੁੰਦਾ?
ਅੱਛਾ, ਮੈਪਲ ਟਰੀ।
ਹਾਂਜੀ ਹਾਂਜੀ।
ਹਾਂ, ਮੈਪਲ ਟਰੀ ਤਾਂ ਨਹੀਂ, ਪਰ ਹੈ ਉਹਦੀ ਸ਼ਕਲ ਦਾ ਹੀ ਬਿਲਕੁਲ ਉਹਦੇ ਵਰਗਾ, ਪਰ ਉਹ ਨਹੀਂ ਗਾ ਇਹ।